ਨਿੰਮੇ ਧਨੌਲੇ ਵਾਲੇ ਦਾ ਇੱਜੜ ਹੈ ਇਹ ਸਾਰਾ। ਨਿੰਮੇ ਧਨੌਲੇ ਵਾਲੇ ਦਾ ਇੱਜੜ ਤੁਹਾਨੂੰ ਦਿਖਾਉਂਦੇ ਆ, ਕਰ ਲਓ ਚੈੱਕ, ਸੌਦਾ ਸੂਦਾ ਹੋਊਗਾ। ਤੇ ਜਿਵੇਂ ਵੀ ਇੱਕ ਵਾਰੀ ਨਾ ਨਿਗਾਹ ਮਾਰ ਲਓ ਨਿੰਮੇ ਧਨੌਲੇ ਵਾਲੇ ਦੇ ਇੱਜੜ ਤੇ। ਇਹ ਹੈ ਨਿੰਮਾ ਧਨੌਲੇ ਵਾਲੇ ਦਾ ਇੱਜੜ, ਕਰ
ਲੈ ਵੀ ਦੋਸਤੋ, ਧਨੌਲੇ ਨਿੰਮੇ ਵਾਲੀ ਮੰਡੀ 'ਚ ਮੇਲਾ ਲੱਗਿਆ, ਦਿਖਾਉਂਦੇ ਆ ਤੁਹਾਨੂੰ ਹਨਾ। ਇੱਜੜ ਦੇ ਲਵੇ ਲਵੇ ਸਾਰਾ ਮੇਲਾ ਲੱਗਿਆ, ਖੇਤ ਦੇ ਵਿੱਚ ਇੱਧਰ ਆਪੇ ਆ ਕੇ ਖੜ ਗਿਆ। ਸੌਦਾਬਾਜ਼ੀ ਹੁੰਦੀ ਆ, ਕਿਹੜਾ ਸੌਦਾ ਹੁੰਦਾ, ਕਿਹੜੀ ਪੱਠ ਦਾ, ਬੱਕਰੀ ਦਾ, ਬੱਕਰੇ ਦਾ ਕਿਹੜਾ ਸੌਦਾ ਹੁੰਦਾ, ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਕੇਰਾਂ ਫਿਲਹਾਲ ਹਨਾ ਇੱਜੜ ਤੇ ਸਾਰੇ ਤੇ ਨਿਗਾਹ ਮਾਰ ਲਓ ਤੁਸੀਂ, ਦੇਖ ਲਓ ਚਾਰ ਚੁਫੇਰੇ ਪੂਰਾ ਵਧੀਆ ਇਕੱਠ ਖੜਾ ਗਾ। ਤੇ ਸਦੀਕ ਚਾਚਾ ਸਾਂਟੀ ਕਰ ਰਿਹਾ, ਗੱਲਬਾਤ ਕਰ ਰਹੂ, ਜਿਹੜਾ ਵੀ ਕੋਈ ਸੌਦਾਬਾਜ਼ੀ ਹੋਊਗਾ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਇੱਕ ਵਾਰੀ ਨਾ ਤੁਹਾਨੂੰ। ਲੈ ਵੀ ਬੂਟੇ ਕਾਲੇ ਕਾਲੇ ਦੀ ਬਾਂਹ ਫੜ ਲਈ ਚਾਚੇ ਨੇ, ਹੁਣ ਇਹਨੂੰ ਨਹੀਂ ਸੁੱਕਾ ਜਾਣ ਦਿੰਦਾ ਹੈ। ਤੇ ਆਹ ਦੇਖੋ ਵੀ ਹਨਾ, ਇਸ ਤਰ੍ਹਾਂ ਦੇ ਭੇਡੂ ਬੱਕਰੀਆਂ, ਆਹ ਭੇਡਾਂ ਦੇਖ ਚਿੱਟੇ ਚਿੱਟੇ ਰੰਗ ਦੀਆਂ ਵਧੀਆ, ਜਿਵੇਂ ਪਹਾੜੀ ਭੇਡਾਂ ਨਹੀਂ ਹੁੰਦੀਆਂ, ਇਸ ਤਰ੍ਹਾਂ ਦੀਆਂ ਭੇਡਾਂ ਨੇਗੀਆਂ ਸੋਹਣੀਆਂ, ਨਹੀਂ ਤਾਂ ਕਾਲੀਆਂ ਜਿਹੀਆਂ ਹੁੰਦੀਆਂ ਨੇ। ਤੇ ਵਧੀਆ ਚਿੱਟੀਆਂ ਚਿੱਟੀਆਂ ਭੇਡਾਂ ਨੇ। ਇੱਕ ਆਹ ਇਹਨਾਂ ਦਾ ਸਰਦਾਰ ਸਾਹਿਬ ਖੜੇ ਨੇ, ਇਹਨਾਂ ਤੇ ਵੀ ਨਿਗਾਹ ਮਾਰ ਲਓ ਤੁਸੀਂ ਹਨਾ। ਆਹ ਜੀ ਦੇਖੋ ਚਿੱਟੀਆਂ ਅੱਖਾਂ, ਬਿਨਾਂ ਸਿੰਗ ਸੁੰਗ ਜੇ ਹਰਕ ਚ ਹੀ ਤੋੜ ਰੱਖੇ ਨੇ ਨਾ ਤੇਜੂ ਨੇ। ਤੇ ਵਧੀਆ ਸੋਹਣਾ ਸੁਨੱਖਾ ਬਾਈ, ਤੇ ਨਰੋਆ ਹੈ ਪੂਰਾ ਹਨਾ। ਇਹਦਾ ਮੈਸ ਜਿੱਡਾ ਬੱਕਰਾ ਓਏ। ਤੇ ਦੇਖ ਵੀ ਦੇਖ, ਜਿੱਡਾ ਕੱਦ ਤੇਜੂ ਦਾ ਓਡਾ ਹੀ ਬੱਕਰੇ ਦਾ। ਤੇ ਮੂੰਹ ਮੱਥਾ ਇਹਦਾ ਦੇਖ ਸਕਦੇ ਹੋ, ਕੰਨ ਕੁੰਨ ਜਿਹਾ, ਆਹ ਥੱਲੇ ਬੜਾ ਲਮਕਦਾ ਸਮਾਨ ਬਈ ਇਹਦੇ। ਆਹ ਸਮਾਨ ਨਹੀਂ, ਆਹ ਦੂਜਾ ਝਾਲਰ ਜੀ ਕੀ ਕਹਿੰਦੇ ਹੁੰਦੇ ਨੇ, ਨਾਲ ਦੀ ਪੰਜਾਬੀ ਪੁੱਠੀ ਆ ਨਾ, ਕਈ ਵਾਰ ਤੇਜੂ ਇੱਧਰ ਉੱਧਰ ਲੰਘ ਜਾਂਦੀ ਆ ਗੱਲ। ਤੇ ਤੇਜੂ ਕਿਉਂ ਬੰਨ੍ਹਿਆ ਹੁੰਦਾ ਯਾਰ ਇਹ? ਵੀ ਇਹ ਕਿਹੜੇ ਮੈਂ ਵੀ ਬੱਕਰੀ ਚੋਂ ਕੋਈ ਮੇਮਣਾ ਚੁੰਘ ਜੂ ਇਹਨੂੰ?
ਨਹੀਂ, ਨਹੀਂ, ਬੱਕਰੀ ਕ੍ਰਾਸ।
ਹੈਂ?
ਬੱਕਰੀ ਕ੍ਰਾਸ ਕਰਨ ਤੋਂ।
ਅੱਛਾ, ਵੀ ਕਰੇ ਨਾ। ਅੱਛਾ, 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 ਤਾਂ ਬੰਨ੍ਹਿਆ ਹੁੰਦਾ ਇਹ। ਮੈਂ ਵੀ ਕਈ ਵਾਰੀ ਦੇਖਿਆ, ਮੈਂ ਕਿਹਾ ਇਹਦੇ ਕਿਤੇ ਮੂਹਰੇ ਥਣ ਥੁਣ ਨਾ ਹੋਣ ਵੀ ਤਾਂ।
ਦੂਜਾ ਤੇਰੇ ਵਰਗੇ ਨੂੰ ਲਬੇੜੇ ਬਣਾ।
ਅੱਛਾ, ਹੋਊਗਾ, ਆਪਾਂ ਕਰਦੇ ਆ ਗੱਲਬਾਤ। ਕੇਰਾਂ ਲਓ ਨਜ਼ਾਰਾ ਤੁਸੀਂ ਹਨਾ, ਇਹਨੂੰ ਦੇਖੋ ਹਨਾ ਬਈ, ਵਾਕਈ ਯਾਰ ਹੈ ਨਰੋਆ, ਐਂ ਲੱਗਦਾ ਜਿਵੇਂ ਸੂਣ ਵਾਲਾ ਹੁੰਦਾ। ਤੇ ਹੈਂ ਵੀ ਵਧੀਆ ਹੈ ਗੱਲਬਾਤ ਯਾਰ ਬੱਕਰੇ 'ਚ ਤੇਜੂ। ਤੇ ਤੇਜੂ ਦੀਆਂ ਬੱਕਰੀਆਂ ਵੀ ਕਰਵਾਉਣੇ ਆ ਸੇਲ। ਤੇ ਠੀਕ ਆ ਵੀ ਠੀਕ ਆ ਦੋਸਤੋ, ਦੇਖੋ ਹਨਾ ਕਿਆ ਗੱਲਬਾਤ, ਪੂਰੀ ਬੱਕਰੀ ਹੈ। ਤੇ ਨਾਲ ਬਾਈ ਦੀ ਘੜੀ ਵੀ ਦੇਖ ਲਿਓ ਐਪਲ ਦੀ ਹਨਾ, ਤੇ ਬੰਨ੍ਹੀ ਆ ਬਾਈ ਨੇ, ਚੜ੍ਹਾਈ ਆ ਕੰਮ। ਦੂਜੇ ਪਾਸੇ ਸੋਨੇ ਦਾ ਕੜਾ ਪਾਇਆ, ਸਾਂਪ ਪਾਈ ਆ ਬਾਈ ਨੇ। ਤੇ ਮਾੜਾ ਜਿਹਾ ਇਹੋ ਜਿਹੀਆਂ ਚੀਜ਼ਾਂ ਬਾਈ ਘਰੇ ਲਾ ਕੇ ਆਉਣੀਆਂ ਚਾਹੀਦੀਆਂ ਨੇ ਹਨਾ, ਜਦੋਂ ਪਾਉਂਦੇ ਆ ਕਈ ਵਾਰ ਡਿੱਗ ਡੁੱਗ ਜਾਂਦੀਆਂ ਨੇ। ਤੇ ਕਿਆ ਗੱਲਬਾਤ ਆ ਜੀ, ਬਹੁਤ ਸੋਹਣੀ ਗੱਲਬਾਤ ਆ। ਦੇਖੋ।